ਮੇਰੀ ਗੱਲ ਸੁਣ, ਤੈਨੇ ਫੋਨ ਕਰਨਾ ਕਿ ਨਾ ਕਰਨਾ ਹੈ? ਮੈਂ ਤੈਨੂੰ ਕੀ ਕਹਿ ਰਿਹਾ?
ਮਾਂ, ਇਹਨਾਂ ਨੂੰ ਕਹਿ ਦੋ ਐ ਨਾ ਕਰਨ ਮੇਰੇ ਨਾਲ।
ਕਿਉਂ ਨਾ ਕਰਨਾ ਜੇ ਤੂੰ ਗੱਲ ਨਹੀਂ ਸੁਣਦੀ?
ਮੈਨੂੰ ਕੋਈ ਫੋਨ ਕਰ ਦੇ, ਨਹੀਂ ਪਰ ਇਹ ਮੇਰਾ ਗੁੱਸਾ ਨਹੀਂ ਜਾਣਦੀ। ਸਾਲਾ ਜਿੱਥੇ ਮਿਲੂ ਉੱਥੇ ਹੀ ਬੇਇੱਜ਼ਤੀ ਕਰਨ ਲੱਗ ਜਾ। ਚਾਰ ਬੰਦੇ ਖੜੇ ਹੋਣ, ਪੰਜ ਖੜੇ ਹੋਣ, ਉੱਥੇ ਹੀ ਜਾਣ ਬੁੱਝ ਕੇ ਬੇਇੱਜ਼ਤੀ ਕਰੂ। ਜਦੋਂ ਸਾਲਾ ਤੇਰੇ ਪੈਸੇ ਦੇ ਦਾਂਗੇ, ਦੱਬਦੇ ਅਸੀਂ। ਹੇ ਮਾਂ।
ਕੀ ਹੋਇਆ? ਕਿਵੇਂ ਟੱਪਦਾ ਟਪਾਉਂਦਾ ਉਹਨੇ?
ਟੱਪਦਾ ਟਪਾਉਂਦਾ ਹੁੰਦਾ। ਤੈਨੂੰ ਕੁਛ ਕਿਹਾ ਸੀ ਮੈਂ?
ਕੀ ਕਿਹਾ ਸੀ?
ਨਾ ਭੁੱਲ ਵੀ ਗਈ? ਪੈਸੇ ਨੂੰ ਕਿਹਾ ਸੀ ਤੈਨੂੰ ਮੈਂ, ਕੋਈ ਹੋਇਆ ਹੀਲਾ ਪੈਸਿਆਂ ਦਾ?
ਆ ਮੈਂ ਦੱਸ ਫਿਰ ਪੈਸਿਆਂ ਦਾ ਹੀਲਾ ਕਿੱਥੋਂ ਕਰਤਾ? ਆ ਉਹਨੂੰ ਕਿਹਾ ਸੀ ਰਕਾਨ ਨੂੰ, ਉਹਨੇ ਗੱਲ ਨਹੀਂ ਸੁਣੀ ਮੇਰੀ।
ਹੈ ਕਿੱਥੇ ਹੁਣ ਉਹ?
ਇੱਥੇ ਉਹ ਅੰਦਰ ਮਰਦੀ
ਅਗਲਾ ਜ਼ਮੀਨ ਦੱਬਣ ਨੂੰ ਫਿਰਦਾ, ਫਿਰ ਕਹੇਂਗੀ ਨੇ ਜਦ ਕਹਿੰਦਾ ਮੇਰੇ ਪੈਸੇ ਦੋ, ਨਹੀਂ ਜ਼ਮੀਨ ਦੀ ਰਜਿਸਟਰੀ ਕਰਵਾਓ।
ਐ ਕਿਵੇਂ ਕਰਾ ਦੇਗਾ ਰਜਿਸਟਰੀ?
ਆਹੋ ਫਿਰ ਦੋ ਕਹਿੰਦਾ ਪੈਸੇ ਮੇਰੇ।
ਨਹੀਂ, ਉਰੇ ਆ ਨੀ ਤੂੰ ਕਿੱਥੇ ਬੜੀ ਹੈਗੀ?
ਪਤਾ ਤਾਂ ਸਮਝ ਹੀ ਨਹੀਂ ਆਉਂਦੀ। ਚਾਰ ਬੰਦੇ ਖੜੇ ਹੋਊਗਾ ਉੱਥੇ ਹੀ ਮੇਰੀ ਬੇਇੱਜ਼ਤੀ ਕਰਨ ਲੱਗ ਜੂਗਾ।
ਸੁਣਦੇ ਨਹੀਂ ਹੈਗੇ, ਬੋਲਦੇ।
ਕਿੱਥੇ ਖੜੇ ਉੱਥੇ ਹੀ ਬੇਇੱਜ਼ਤੀ ਕਰਨ ਲੱਗ ਜੂਗਾ। ਕਿੰਨੇ ਵਾਰ ਕਿਹਾ ਵੀ ਪੈਸਿਆਂ ਦਾ ਹੀਲਾ ਕਰ ਲੈ, ਕਰ ਲੈ।
ਆ ਕਿੱਦਾਂ ਦਾ ਕਿਹਾ ਇਹਨੂੰ?
ਕੀ ਹੋ ਗਿਆ ਜੀ?
ਲੈ।
ਲੈ ਦੱਸ ਦੇ ਪਹਿਲਾਂ ਇਹਨੂੰ ਕੀ ਹੋ ਗਿਆ ਜੀ।
ਕਿਵੇਂ ਭੋਲੀ ਬਣਦੀ ਐ, ਜਿਵੇਂ ਪਤਾ ਹੀ ਨਹੀਂ ਕਾਸੇ ਦਾ।
ਪਹਿਲਾਂ ਇੱਧਰ ਆ।
ਇੱਧਰ ਬੈਠ ਆ ਕੇ, ਬਹਿ ਇੱਥੇ ਪਹਿਲਾਂ।
ਪੁੱਛ ਮਾਂ ਇਹਨੂੰ।
ਨਾ ਮੈਂ ਤੈਨੂੰ ਫੋਨ ਕਰਨ ਨੂੰ ਕਿਹਾ ਸੀ ਤੇਰੇ ਪੇਕਿਆਂ ਨੂੰ?
ਮੈਂ ਤਾਂ ਕੋਈ ਫੋਨ ਨਹੀਂ ਕੀਤਾ।
ਹਾਏ ਪਾਗਲ, ਤੇਰਾ ਦਿਮਾਗ ਤੋਂ ਕੰਮ ਕਰਦਾ ਕਿ ਨਾ?
ਮੈਂ ਕਿਉਂ ਨਹੀਂ ਕੀਤਾ?
ਮਾਂ, ਮੈਂ ਕੀ ਕਹਿੰਦੀ ਉਹਨਾਂ ਨੂੰ ਫੋਨ ਕਰਕੇ? ਮੈਂ ਤਾਂ ਤੁਹਾਨੂੰ ਉਦਾਂ ਹੀ ਜਵਾਬ ਦੇਤਾ ਸੀ ਵੀ ਉਹ ਇੰਨੇ ਪੈਸਿਆਂ ਦਾ ਹੱਲ ਨਹੀਂ ਕਰ ਸਕਦੇ।
ਜੇ ਪੈਸਿਆਂ ਦਾ ਹੱਲ ਨਹੀਂ ਨਾ ਕਰ ਸਕਦੇ ਤਾਂ ਤੁਰਦੀ ਲੱਗੇ ਤੂੰ। ਪੈਸਿਆਂ ਦਾ ਹੱਲ ਨਹੀਂ ਕਰ ਸਕਦੇ।
ਨਾ ਨਾ ਤਾਂ ਉਹਨਾਂ ਨੇ ਨੰਗਾ ਨੇ ਤੈਨੂੰ ਕੁਛ ਦਾਜ ਚ ਦਿੱਤਾ ਹੈ। ਉਹ ਫੜਾ ਤੇ ਇੱਕ ਟੁੱਟੇ ਬੈੱਡ, ਉਹਨਾਂ ਨੂੰ ਸਿਉਂਕ ਲੱਗੀ ਪਈ ਐ, ਆ ਇੱਕ ਲੱਕੜ ਦੀ ਅਲਮਾਰੀ।
ਮਾਂ, ਤੂੰ ਇਹਨੂੰ ਪੈਸੇ ਨੂੰ ਕਹਿ, ਇਹਨੂੰ ਜ਼ਿਆਦਾ ਗੱਲਾਂ ਨਹੀਂ ਨਾ ਬੋਲ। ਮੈਨੂੰ ਗੁੱਸਾ ਚੜੀ ਜਾਂਦਾ ਜਦੋਂ ਵੀ ਮੈਂ ਚਾਰ ਬੰਦੇ 'ਚ ਖੜਾ ਹੁੰਦਾ ਨਾ, ਸਾਲਾ ਜਾਣ ਬੁੱਝ ਕੇ ਬੇਇੱਜ਼ਤੀ ਕਰਦਾ, ਉੱਥੇ ਬੇਇੱਜ਼ਤੀ ਕਰਦਾ, ਸੱਥ 'ਚ ਖੜਾ ਉੱਥੇ ਆ ਕੇ ਬੇਇੱਜ਼ਤੀ ਕਰਨ ਲੱਗਿਆ। ਕੀ ਗੱਲ?
ਵੇ ਉਹਨਾਂ ਤਾਂ ਜਾਣ ਕੇ ਕਰਦੇ ਨੇ ਵੀ ਛੇਤੀ ਜ਼ਮੀਨ ਸਮਾਉਣ ਸਾਨੂੰ।
ਜ਼ਮੀਨ ਸਮਾਨ ਆਓ, ਅਗਲਾ ਤਾਂ ਦੱਬਣ ਨੂੰ ਫਿਰਦਾ, ਦੇ ਦੋ ਫਿਰ ਪੈਸੇ। ਇਹਨੂੰ ਕਿੰਨੇ ਵਾਰ ਕਿਹਾ ਹੈ, ਬੋਲਦੀ ਕਿਤੇ?
ਹੁਣ ਤੂੰ ਫੋਨ ਕਰਦੀ ਐ ਕਿ ਤੈਨੂੰ ਫੜ ਕੇ ਬਾਂਹ ਮੈਂ ਕੱਢਾਂ ਘਰੋਂ?
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਉਹਨਾਂ ਦੇ ਗਲ 'ਚ ਗੁੱਠਾ ਦੇ ਦਾਂ ਹੁਣ? ਜੇ ਮੇਰੇ ਮਾਪੇ ਚਾਹੁੰਦੇ ਹੁੰਦੇ ਤਾਂ ਮੈਂ ਪੈਸੇ ਮੰਗਦੀ ਵੀ ਸੋਹਣੀ ਲੱਗਦੀ।
ਨਾ ਮੈਂ ਪਾਗਲ ਆ?
ਨਹੀਂ, ਜੇ ਮਾਂ ਪਿਓ ਨਹੀਂ ਹੈਗੇ, ਉਹ ਛੜਾ ਤਾਂ ਹੈਗਾ ਇੱਕ। ਨਾ ਜੇ ਮਾਂ ਪਿਓ ਬਾਗੇ ਤੇਰੇ ਤਾਂ ਜ਼ਮੀਨ ਨਾਲ ਲੈ ਕੇ ਬਾਗੇ ਹੋ।
ਮੇਰੀ ਗੱਲ ਸੁਣ, ਤੈਨੇ ਫੋਨ ਕਰਨਾ ਕਿ ਨਾ ਕਰਨਾ ਹੈ? ਮੈਂ ਤੈਨੂੰ ਕੀ ਕਹਿ ਰਿਹਾ?
ਮਾਂ, ਇਹਨਾਂ ਨੂੰ ਕਹਿ ਦੋ ਐ ਨਾ ਕਰਨ ਮੇਰੇ ਨਾਲ।
ਕਿਉਂ ਨਾ ਕਰਨਾ ਜੇ ਤੂੰ ਗੱਲ ਨਹੀਂ ਸੁਣਦੀ?
ਮੈਨੂੰ ਕੋਈ ਫੋਨ ਕਰ ਦੇ, ਨਹੀਂ ਪਰ ਇਹ ਮੇਰਾ ਗੁੱਸਾ ਨਹੀਂ ਜਾਣਦੀ।
ਮੈਂ ਨਹੀਂ ਕਰ ਸਕਦੀ ਫੋਨ।
ਅੱਛਾ, ਫੋਨ ਨਹੀਂ ਕਰਦੀ ਤੂੰ ਹੈ?
ਕਿਉਂ ਕਰਾਂ ਮੈਂ ਫੋਨ? ਮੇਰੇ ਵਿਆਹ ਵੇਲੇ ਬਥੇਰਾ ਖਰਚਾ ਕਰਤਾ ਸੀ।
ਕੀ ਖਰਚ ਕਰਿਆ ਉਹਨਾਂ ਨੇ?
ਸਾਰੀਆਂ ਤੁਸੀਂ ਨੇ ਮੇਰੀਆਂ ਟੂਮਾਂ ਲਹਾ ਲਈਆਂ।
ਮੈਂ ਕਾਹਤੇ ਖਰਚਾ ਕਰਿਆ ਉਹਨਾਂ ਨੇ?
ਟੂਮਾਂ ਤਾਂ ਦੇਖ।
ਕੀ ਦਿੱਤਾ ਆ? ਇੱਕ ਭੋਰੇ ਭੋਰੇ ਦੇ ਟੌਕਸ।
ਮੇਰੇ ਪੁੱਤ ਨੂੰ ਤਾਂ ਸਰਿਆ ਨਹੀਂ ਕੁਛ।
ਮੇਰੀ ਗੱਲ ਸੁਣ। ਉਦਾਂ ਮੇਰੇ ਸਾਲੇ ਕਹਿੰਦੇ ਸੀ ਗੱਡੀ ਦੇਵਾਂਗੇ ਜੀ, ਸਾਡਾ ਕੱਲਾ ਕੱਲਾ ਜਮਾਈ ਆ।
ਦੇਣਗੇ ਗਡੀਰਾ।
ਕੀ ਦਿੱਤਾ ਮੈਨੂੰ? ਓਏ ਉਦੋਂ ਤਾਂ ਮੈਂ ਵੀ ਨਹੀਂ ਕੁਛ ਮੰਗਿਆ ਸੀ।
ਗੱਡੀ ਲੈਣ ਵਾਲੀ ਜ਼ਮੀਨ ਤਾਂ ਤੁਹਾਡੇ ਕੋਲੇ ਵੀ ਨਹੀਂ ਹੈਗੀ, 2 ਕਿੱਲੇ ਤਾਂ ਸਾਰੇ ਤੁਹਾਡੇ ਕੋਲ ਜ਼ਮੀਨ ਦੇ ਨੇ।
ਅੱਛਾ, ਫਿਰ ਪਹਿਲਾਂ ਦੇਖਣਾ ਸੀਗਾ।
ਨਾ 2 ਕਿੱਲੇ ਆਈ ਬਣ ਜਾਂਦੇ ਨੇ।
ਮਾਂ, ਤੂੰ ਇਹਨੂੰ ਕਹਿ ਦੇ ਮੈਥੋਂ ਬੁਰਾ ਨਹੀਂ ਕੋਈ ਨਹੀਂ, ਸਿੱਧੀ ਜਿਹੀ ਗੱਲ ਆ, ਨਹੀਂ ਫਿਰ ਮੈਂ ਤੈਨੂੰ ਭਜਾ ਦੂੰ।
ਜਾ ਕਰ ਫੋਨ, ਜਾ ਚੱਕ ਫੋਨ, ਹੁਣੇ ਫੋਨ ਕਰ ਉਹਨੂੰ।
ਥੋੜੇ ਬਹੁਤੇ ਪੈਸਿਆਂ ਦਾ ਹੀਲਾ ਤਾਂ ਉਹ ਕਰ ਦੇਣਗੇ, ਪਰ 5 ਲੱਖ ਤਾਂ ਬਹੁਤ ਜ਼ਿਆਦੇ ਆ ਜੀ। ਤੁਸੀਂ ਆਪ ਹੀ ਸਿਆਣੇ ਹੋ, ਜੇ ਤੁਹਾਡੇ ਤੋਂ ਕੋਈ 5 ਲੱਖ ਖੜੇ ਪੈਰ ਮੰਗੇ, ਤੁਸੀਂ ਦੇ ਦੋਗੇ ਕਿਸੇ ਨੂੰ 5 ਲੱਖ?
ਮੈਂ ਤਾਂ ਲਊਂਗਾ, ਮੈਨੂੰ ਕਿਸੇ ਦੇ ਕੁਛ ਨਹੀਂ ਚਾਹੀਦਾ, ਠੀਕ ਹੈ ਨਾ? ਮੈਨੂੰ 5 ਲੱਖ ਚਾਹੀਦਾ ਤਾਂ ਚਾਹੀਦਾ। ਮੇਰੇ ਭਾਵੇਂ ਉਹ ਮਰਨ, ਮੇਰੇ ਭਾਵੇਂ ਕੁਛ ਕਰਨ, ਮੈਨੂੰ ਸਿਰਫ 5 ਲੱਖ ਚਾਹੀਦਾ ਤਾਂ ਚਾਹੀਦਾ ਬਸ।
ਜੇ ਇਸ ਘਰ 'ਚ ਰਹਿਣਾ ਨਾ ਤੈਂ, ਤਾਂ 5 ਲੱਖ ਤੈਨੂੰ ਲਿਆਉਣਾ ਹੀ ਪਊਗਾ।
ਮੰਮੀ, ਰਹਿਣਾ ਤਾਂ ਮੈਨੂੰ ਇਸ ਘਰ 'ਚ ਹੀ ਪਊਗਾ, ਜਦੋਂ ਮੇਰਾ ਹੀ ਘਰ ਹੈ, ਹੋਰ ਮੈਂ ਕਿੱਥੇ ਜਾਣਾ?
ਫਿਰ ਲਿਆ 5 ਲੱਖ ਤੇਰੇ ਭਰਾ ਤੋਂ, ਫੇਰ ਰਹਿਣਾ ਪਊ ਇੱਥੇ।
ਨਾਲੇ ਕੱਲੀ ਕੱਲੀ ਕੁੜੀ ਐ, ਉਹ ਤਾਂ ਬਥੇਰੇ ਕਹਿੰਦੇ ਸੀ ਸਾਡੀ ਕੁੜੀ ਨੂੰ ਬਹੁਤ ਕੁਛ ਦੇਵਾਂਗੇ, ਉਹਦਾ ਸਾਲੇ ਤਾਂ ਕੁਛ ਸਰਿਆ ਨਹੀਂ, ਹੁਣ ਤਾਂ 5 ਲੱਖ ਦੇ ਹੀ ਦੇਣਗੇ।
ਅਸਲ 'ਚ ਤੁਹਾਡੇ ਆਪਦੇ ਭੈਣ ਨਹੀਂ ਨਾ ਜੀ ਹੈਗੀ, ਤੁਹਾਨੂੰ ਤਾਂ ਨਹੀਂ ਪਤਾ ਵੀ ਕੁੜੀਆਂ ਦੇ ਦੁੱਖ ਕੀ ਹੁੰਦੇ ਨੇ। ਜੇ ਤੁਹਾਡੀ ਭੈਣ ਹੁੰਦੀ, ਉਹਦੇ ਸਹੁਰਿਆਂ ਨੇ ਤੁਹਾਡੇ ਤੋਂ 5 ਲੱਖ ਮੰਗੇ ਹੁੰਦਾ, ਤੁਸੀਂ ਦੇ ਦਿੰਦੇ?
ਹਾਂ, ਮੈਂ ਤਾਂ ਦੇ ਦਿੰਦਾ। ਆਪਦੀ ਭੈਣ ਦਾ ਘਰ ਵਸਾਉਣ ਵਾਸਤੇ ਬੰਦਾ ਕੀ ਕੁਝ ਨਹੀਂ ਕਰਦਾ। ਬਸ ਹੁਣ ਇਹੀ ਕੁਝ ਤੈਂ ਕਰਨਾ, ਤੈਂ ਆਪਣੇ ਭਾਈ ਨੂੰ ਜਾ ਕੇ ਬਸ ਇਹੀ ਕਹਿਣਾ ਵੀ ਮੈਨੂੰ ਪੈਸੇ ਚਾਹੀਦੇ ਨੇ, ਤੇ ਨਹੀਂ ਫਿਰ ਮੈਂ ਤੁਹਾਡੇ ਘਰੇ ਆ ਕੇ ਬੈਠਣਾ। ਸਿੱਧੀ ਜਿਹੀ ਗੱਲ ਆ ਇਹ, ਹੁਣ ਤੈਂ ਸੋਚਣਾ ਬਈ। ਲੱਗੀ ਸਮਝ? ਕਈ ਵਾਰ ਨਾ ਬੰਦੇ ਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ ਹੁੰਦੀ, ਤਾਂ ਤੈਨੂੰ ਸਮਝਾ ਰਿਹਾ ਹੁਣ ਪਿਆਰ ਨਾਲ।
ਚਲੋ, ਮੈਂ ਇੱਕ ਵਾਰੀ ਫੋਨ ਕਰਕੇ ਦੇਖ ਲੈਨੀ ਆ, ਜੇ ਗੱਲ ਬਣੀ ਤਾਂ।
ਗੱਲ ਬਣਨੀ ਚਾਹੀਦੀ ਆ।
ਇੱਕ ਵਾਰੀ ਫੋਨ ਕਰਕੇ ਦੇਖਣਾ ਨਹੀਂ, ਫੋਨ ਕਰ ਦੇ ਤੇ ਪੈਸੇ ਆ ਜਾਣ।
ਜੇ ਮੇਰੇ ਮਾਪੇ ਜਿਉਂਦੇ ਹੁੰਦੇ ਨਾ, ਫਿਰ ਤਾਂ ਉਹਨਾਂ ਤੇ ਮੇਰਾ ਰੋਬ ਵੀ ਚੱਲਦਾ, ਹੁਕਮ ਵੀ ਚੱਲਦਾ, ਸਭ ਕੁਝ ਚੱਲਦਾ। ਪਰ ਜਦੋਂ ਦੁਨੀਆ ਤੇ ਮੇਰੇ ਮਾਪੇ ਹੀ ਨਹੀਂ ਹੈਗੇ, ਭਾਈ ਭਰਜਾਈ ਕਿਸੇ ਦੇ ਕੀ ਮਿੱਤ ਹੁੰਦੇ ਨੇ?
ਅੱਛਾ।
ਨਾ ਚਾਚਾ ਤਾਂ ਹੈਗਾ ਹੈ, ਭਾਈ ਭਰਜਾਈ ਦਾ ਨਹੀਂ, ਤੇ ਉਹਨਾਂ ਦੀ ਵੀ ਲੱਗਦੀ ਜ਼ਮੀਨ ਹਿੱਸਾ ਵਾਹੀ ਜਾਂਦੇ ਨੇ ਉਹ।
ਮੰਨ ਲਾ ਤੇਰੇ ਮਾਂ-ਬਾਪ ਹੁੰਦੇ, ਫਿਰ ਕੀ ਕਰਦੇ? ਫਿਰ ਮੇਰੇ ਕੋਠੀ ਪਵਾ ਦਿੰਦੇ ਨਾ ਮੈਨੂੰ ਗੱਡੀ ਦੇ ਦਿੰਦੇ, ਹੈ?
ਉਹ ਕਿਉਂ ਕੋਠੀ ਪਵਾਉਣਗੇ? ਤੁਸੀਂ ਆਪ ਮਿਹਨਤ ਕਰੋ, ਕੋਠੀ ਤੁਸੀਂ ਆਪ ਪਾਓ।
ਅੱਛਾ, ਓਏ ਉਹਨਾਂ ਦਾ ਸਾਲਿਆਂ ਦਾ ਕੱਲਾ ਕੱਲਾ ਜਮਾਈ ਐ, ਇੰਨਾ ਫਰਜ਼ ਤਾਂ ਬਣਦੀ ਐ ਵੀ ਜਮਾਈ ਦੀ ਸੇਵਾ ਕਰਨ, ਵੀ ਜਮਾਈ ਜੋ ਮੰਗਦਾ ਭਾਈ ਹਾਜ਼ਰ ਕਰਨ।
ਜਵਾਈ ਤਾਂ ਮੇਰਾ ਭਾਈ ਵੀ ਹੈਗਾ ਜੀ ਕਿਸੇ ਦਾ, ਉਹਦੇ ਸਹੁਰਿਆਂ ਨੇ ਤਾਂ ਕੋਈ ਨਹੀਂ ਉਹਦੇ ਨਾਲ ਐ ਕੀਤਾ।
ਓਏ ਉਹਦੇ ਲਵੇ ਅਣਖ ਨਹੀਂ ਨਾ, ਅਣਖ ਨਾਂ ਦੀ ਚੀਜ਼ ਨਹੀਂ, ਜਨਾਨੀ ਥੱਲੇ ਲੱਗਿਆ ਹੋਇਆ, ਜਿਵੇਂ ਕਹਿੰਦੀ ਉਵੇਂ ਕਰਦਾਗਾ। ਮੈਂ ਨਹੀਂ ਇਹ ਜਨਾਨੀ ਜਨੂਨੀ ਥੱਲੇ ਲੱਗਦਾ। ਨਾਲੇ ਸਿਆਣੇ ਕਹਿੰਦੇ ਆ ਵੀ ਜੁੱਤੀ ਹੋਏ ਤੇ ਜਨਾਨੀ ਹੋਏ, ਪੈਰ ਦੇ ਥੱਲੇ ਸੋਹਣੀ ਲੱਗਦੇ ਨੇ ਇਹ। ਸਮਝ ਲੱਗੀ?
ਸੌ ਹੱਥ ਰੱਸਾ ਸਿਰੇ ਤੇ ਗੰਢ ਆ। ਤੇਰੀ ਬਾਹਲੀ ਨਾ ਬਕ ਬਕ ਨਹੀਂ ਸੁਣਨੀ ਅਸੀਂ। ਚੁੱਪ ਕਰਕੇ ਉਹਨਾਂ ਨੂੰ ਫੋਨ ਕਰ ਦੇ ਤੇ ਕਹਿ ਦੇ ਪੈਸੇ ਪਹੁੰਚਾ ਦਿਓ ਸਾਡੇ।
ਚੱਲ।
ਤੇ ਅਸੀਂ ਦੇਣੇ ਨੇ।
ਤੁਰ ਪਾ ਹੁਣ।
ਔਰਤ ਪੈਰ ਦੀ ਜੁੱਤੀ ਹੁੰਦੀ ਹੈ ਤਾਂ ਬਹੁਤ ਦੇ ਮੂੰਹੋਂ ਸੁਣਿਆ ਮੈਂ, ਚੱਲ ਮੰਨ ਵੀ ਲੈਨੇ ਆ, ਪਰ ਇੱਕ ਗੱਲ ਨਾ ਯਾਦ ਰੱਖਿਓ, ਕਈ ਵਾਰੀ ਜੁੱਤੀ ਸਿਰ 'ਚ ਆ ਕੇ ਵੀ ਵੱਜਦੀ ਹੁੰਦੀ ਹੈ।
ਅੱਛਾ, ਉਹਦਾ ਟਾਈਮ ਹੀ ਦੇਖੂ ਕਦੋਂ ਸਿਰ 'ਚ ਵੱਜੂਗੀ। ਤੂੰ ਫੋਨ ਕਰ ਪਹਿਲਾਂ।
ਇਹਦੀ ਜ਼ਬਾਨ ਕੁਛ ਜ਼ਿਆਦਾ ਨਹੀਂ ਸਿਰ ਚੜ ਗਈ ਇਹ?
ਲੱਗੀ ਆ ਭਾਸ਼ਣ। ਓ ਮਾਂ, ਮਾਂ, ਤੂੰ ਗੱਲਾਂ ਨਹੀਂ ਐ, ਮੈਂ ਦੇਖ ਲਿਆ ਤੇਰੇ ਲਬ ਗੱਲਾਂ ਹੀ ਨਹੀਂ ਸਿਰਫ, ਤੇ ਤੂੰ ਕੁਝ ਵੀ ਨਹੀਂ ਹੁੰਦਾ ਹੈਗਾ। ਆਓ ਦੇਖ ਲੈ, ਦੇਖੀ ਆ ਆਪਣੇ ਗਵਾਂਢ 'ਚ ਆਪਦੀ ਨੂੰਹ ਤੱਕਲੇ ਵਾਂਗੂ ਸਿੱਧੀ ਕਰਕੇ ਰੱਖ ਗਿਆ, ਤੇ ਤੂੰ ਤਾਂ ਸਿਰਫ ਗੱਲਾਂ ਲਈ ਗੁੱਸੇ ਲਈ ਬੋਲਦੇ। ਫੜ ਲੈ ਇੱਕ ਦਿਨ ਗੁੱਤਨੀ, ਲੱਗ ਜੂ ਪਤਾ।
ਵੇ ਮੈਂ ਸੋਚਦੀ ਸੀ ਵੀ ਕਾਹਦੇ ਪਿੱਛੇ, ਪਰ ਇਹ ਹੁਣ ਗੁੱਤਨੀ ਮੈਥੋਂ ਫੜਾਊਗੀ, ਫੜਦੀ ਨਹੀਂ।
ਫੜ ਫੜ, ਕਦੋਂ ਫੜੇਂਗੀ? ਇਹ ਤਾਂ ਕਰ ਲੈ ਤੱਕਲੇ ਵਾਂਗੂ ਸਿੱਧੀ। ਮੈਨੂੰ ਨਾ ਜਿਹੜੀ ਭਕਾਈ ਬਾਰ-ਬਾਰ ਮੈਨੂੰ ਬੋਲਣਾ ਪੈਂਦਾ, ਮੈਂ ਕਦੇ ਤੈਨੂੰ ਸਮਝਾਉਣਾ, ਕਦੇ ਉਹਨੂੰ ਸਮਝਾਉਣਾ, ਮੈਂ ਤਾਂ ਮੂਰਖ ਬਣਾ ਰੱਖੇਗਾ। ਉਹ ਸਾਲਾ ਰਹਿੰਦਾ ਖੁੰਦਾ ਮੇਰੀ ਬੇਇੱਜ਼ਤੀ ਉਹ ਕਰਦਾਗਾ, ਜਦੋਂ ਖੇਤ ਜਾਊਂ ਤਾਂ ਖੜਾ ਲੂਗਾ, ਜਿਹਦੇ ਉੱਥੇ ਖੜੂੰਗਾ ਤਾਂ ਖੜਾ ਲੂਗਾ। ਕੀ ਗੱਲ ਬਈ?
ਚੱਲ ਕੋਈ ਨਹੀਂ, ਆ ਹੁਣ ਦੇਖ
ਉਹ ਰਹਿੰਦਾ ਖੁੰਦਾ ਪਿਓ ਪਿਓ, ਉਹ ਨਹੀਂ ਕੋਈ ਸੰਗ ਸ਼ਰਮ ਉਹਨੂੰ ਨਹੀਂ ਹੈਗੀ।
ਵੇ ਉਹ ਤਾਂ ਮੁੱਗਾ ਹੈ, ਉਹ ਤਾਂ ਜੇ ਆ ਗਿਆ ਨਾ ਇਸੇ ਦੀ ਕਰਾਊਗਾ।
ਆਹੋ ਬਸ ਉਹਦਾ ਨੂੰਹ ਦੇ ਐ ਕਰ ਲੈ, ਨੂੰਹ ਐ ਕਰੀਦਾ ਲੱਗਿਆ ਨੂੰਹ ਦਾ।
ਹਾਂ, ਉਹਦੀ ਤਾਂ ਲਾਡਲੀ ਨੂੰਹ ਐ।
ਉਹਦਾ ਪਤਾ ਨਹੀਂ ਕਿਹੜੇ ਕੰਮਾਂ ਦੇ ਵਿੱਚ ਉਲਝਿਆ ਰਹਿੰਦਾਗਾ। ਉਹਨੂੰ ਤਾਂ ਕਿਸੇ ਦੀ ਉਹ ਜੇ ਅਣਖ ਨਾ ਦੀ ਉਹਦੇ ਵਿੱਚ ਚੀਜ਼ ਹੋਵੇ, ਨੱਕ ਤਾਂ ਹੈ ਨਹੀਂ, ਅਣਖ ਹੋਵੇ ਤਾਂ ਬੰਦੇ ਨੂੰ ਪਤਾ ਲੱਗੇ। ਅਰੇ ਬੋਲੂ ਚਵਰ ਚਵਰ ਆ ਕਿ ਤੂੰ ਤਾਂ ਮੇਰੇ ਹੱਥਾਂ ਚੋਂ ਨਿਕਲਿਆ ਫਿਰਦਾ, ਵੀ ਨਿਕਲੂ ਗਿਆ ਜਦੋਂ ਤੂੰ ਤਾਂ ਕੁਝ ਕਰਨ ਜੋਗਾ ਹੈ ਹੀ ਨਹੀਂ।
ਚੱਲ ਦੇਖਦੀ ਆ ਹੁਣ ਫੋਨ ਕਰਕੇ ਮੰਗਾਉਂਦੀ ਆ ਪੈਸੇ ਕਿ ਫਿਰ ਹੁਣ ਗੁੱਤਨੀ ਪਟਾਊਗੀ ਮੈਥੋਂ।
ਚੱਲ ਮੈਂ ਦੇਖ ਕੀ ਕਹਿੰਦੀ ਹੈਗੀ। ਹੁਣ ਹੀਲਾ ਹੋਣਾ ਚਾਹੀਦਾ, ਕਦੇ ਇਹ ਨਾ ਹੋਵੇ ਹੀਲਾ ਨਾ ਹੋਵੇ।
ਲੈ ਆ ਪਿਆ ਮੌਜ ਨਾਲ ਸੱਤਾ, ਬਾਹਰ ਨਿਕਲ ਕੇ ਨਹੀਂ ਦੇਖਦਾ ਵੀ ਕੀ ਹੋਈ ਜਾਂਦਾ ਘਰ 'ਚ। ਤੈਨੂੰ ਕੋਈ ਸੋਚ ਫਿਕਰ ਨਹੀਂ?
ਸੋਚ ਫਿਕਰ ਕਰਕੇ ਕਰੂੰਗਾ ਕੀ? ਇਹ ਤਾਂ ਤੁਹਾਡਾ ਤਾਂ ਰੋਜ਼ ਦੀ ਸਿਆਪਾ ਗਾ, ਹੁੰਦਾ ਕੀ ਨਹੀਂ ਆਪਣੇ ਘਰੇ, ਆਹੀ ਕੁਝ ਹੁੰਦਾਗਾ ਜਿੱਦੇ ਦੀ ਤੂੰ ਆਈ ਆ।
ਅੱਛਾ,
ਹੋਰ ਇਹ ਕੋਈ ਨਵਾਂ ਥੋੜੋ ਅੱਜ
ਉਹ ਜਵਾਕ ਦੇ ਜੁੰਡੇ ਪਟਾਈ ਜਾਇਆ ਕਰ। ਆ ਤੂੰ ਤਾਂ ਪਿਆ ਨਾ ਅੰਦਰ ਵੜ ਕੇ, ਉਹ ਜਵਾਕ ਨੂੰ ਰੋਜ਼ ਘੇਰਦੇ ਨੇ।
ਘੇਰਦੇ, ਫਿਰ ਮੈਂ ਕੀ ਕਰਾਂ? ਕੋਈ ਕੰਮ ਤੇ ਲੱਗ ਜੇ, ਕੋਈ ਕੰਮ ਧੰਦਾ ਕਰ ਲੇ।
ਉਹਨੂੰ ਕਹਿਦੀ ਕੰਮ ਤੇ ਲੱਗ ਜੇ, ਉਹ ਮਹਾਰਾਣੀ ਨੂੰ ਨਾ ਕਹੀਂ। ਉਹਨੂੰ ਮੈਂ 10 ਦਿਨ ਹੋ ਗਏ ਕਹਿੰਦੀ ਨੂੰ, ਬਾਈ ਤੇਰੇ ਭਰਾ ਨੂੰ ਫੋਨ ਕਰ ਦੇ, ਪੈਸੇ ਮੰਗਾ ਲੈ ਪੇਕਾ ਤਾਂ ਉਹਨਾਂ ਦੇ ਭਰ ਦਈਏ।
ਨਾ ਉਹਦੇ ਭਰਾ ਦਾ ਜਾਂ ਉਹਦਾ ਠੇਕਾ ਕਰਾਇਆ ਵਾ ਵੀ ਤੁਹਾਡੇ ਕਬੀਲਦਾਰੀ ਵੀ ਉਹ ਤੋਰੇ, ਅਗਲੇ ਨੇ ਕੁੜੀ ਦੇਤੀ ਥੋੜਾ ਹੈਗਾ।
ਅੱਛਾ, ਤੇ ਕੁੜੀ ਦੇਤੀ ਤੇ ਕੁੜੀ ਨੂੰ ਮਗਰ ਨਹੀਂ ਚਾਹੀਦਾ ਹੁੰਦਾ ਕੁਛ।
ਉਹ ਸਾਰੀ ਉਮਰ ਵਾਸਤੇ ਬੰਨਿਆ ਥੋੜੋ ਹੁੰਦਾਗਾ, ਜਿੰਨਾ ਕੁ ਉਹਨਾਂ ਨੇ ਉਦੋਂ ਕਰਨਾ ਸੀ ਵਿਆਹ ਵੇਲੇ ਕਰਤਾ, ਹੁਣ ਫਿਰ ਕੀ ਕਰਨਾ ਉਹ ਦੱਸ ਮੈਨੂੰ। ਹੈ ਮੈਨੂੰ ਪਤਾ ਹੀ ਹੈ ਤੂੰ ਤਾਂ ਤੜਕੀ ਲੱਗ ਜਾਂਦੀ ਉਹ ਜਵਾਕੜੀ ਨੂੰ ਤੰਗ ਕਰਨ।
ਆ ਮੈਂ ਜਵਾਕੜੀ ਨੂੰ ਤੰਗ ਕਰਨ ਲੱਗ ਜਾਂਦੀ ਆ, ਉਹਨੂੰ ਤੂੰ ਨਾ ਕਹੀਂ।
ਕਹਿਣ ਵਾਲੀ ਕੋਈ ਗੱਲ ਹੀ ਨਹੀਂ, ਉਹ ਤਾਂ ਉਹੀ ਗਊ ਐ ਇੱਕ। ਜੇ ਕਿਤੇ ਹੁੰਦੀ ਨਾ ਚੱਕਵੀਂ ਲੈਤੀ ਹੁੰਦੀ ਤੈਨੂੰ ਗੋਡਿਆਂ ਥੱਲੇ, ਫੇਰ ਪਤਾ ਲੱਗਦਾ।
ਉਹ ਗਊ ਦੇ ਨਾ ਸਿੰਗ ਵੀ ਐਡੇ ਐਡੇ ਲੱਗੇ ਹੋਏ ਨੇ, ਮੂਹਰੇ ਬੋਲਦੀ ਆ ਮੇਰੇ।
ਹਾਂ। ਜਾਣਦੇ ਆ, ਹਜੇ ਤੱਕ ਤਾਂ ਬੋਲੀ ਤਾਂ ਹੈ ਨਹੀਂ, ਪਰ ਬੋਲਣ ਲਾ ਲੇਂਗੀ ਜਿਹੇ ਜਿਹੀਆਂ ਤੇਰੇ ਲੱਛਣ ਨੇ। ਤੈਨੂੰ ਦੱਸਤੀ ਗੱਲ ਮੈਂ।
ਅੱਛਾ, ਮੈਂ ਲਾ ਲੂੰਗੀ ਬੋਲਣਾ।
ਲਾਏਂਗੀ, ਹੋਰ ਕੀ ਆ? ਮੈਨੂੰ ਨਹੀਂ ਬੋਲਦੀ ਉਹ ਵਿਚਾਰੀ।
ਹਾਂ, ਫਿਰ ਤੂੰ ਤਾਂ ਉਹਦੇ ਮਗਰ ਲੱਗਿਆ ਹੋਇਆ ਹੈ।
ਮੈਂ ਮਗਰ ਲੱਗਿਆ ਪਿਆ ਹੈ?
ਵਿਚਾਰੀ ਵਿਚਾਰੀ।
ਮੈਂ ਮਗਰ ਲੱਗਿਆ ਪਿਆ?
ਹਾਂ।
ਤੁੰਨੀ ਤੁਸੀਂ ਜਾਂਦੇ ਹੋ ਸਾਰਾ ਦਿਨ, ਆਹ ਲਿਆ ਦੇ, ਉਹ ਲਿਆ ਦੇ, ਕੀ ਕੀ ਲਿਆ ਕੇ ਦੇ ਦੇ ਭਾਈ ਤੁਹਾਨੂੰ, ਹੈ?
ਨਾ ਉਹ ਜਿਹੜੇ ਰੋਜ਼ ਟੋਕਦੇ ਨੇ, ਉਹਨੂੰ ਜਵਾਕ ਨੂੰ ਘੇਰ ਕੇ ਖੜ ਜਾਂਦੇ ਨੇ, ਉਹਨਾਂ ਦੇ ਕਿੱਥੋਂ ਮੋੜ ਗਏ?
20 ਵਾਰੀ ਕਿਹਾ ਨੂੰ ਕੋਈ ਕੰਮ ਧੰਦੇ ਤੇ ਲੱਗ ਜਾ, ਕੋਈ ਖੇਤੀ ਕਰ ਲਾ, ਤਾਂ ਕਰਕੇ ਅਗਲੇ ਦੇ ਪੈਸੇ ਤਾਂ ਮੋੜਨੇ ਪੈਣਗੇ ਜਦੋਂ ਫੜੇ ਨੇ।
ਅੱਛਾ, ਉਹਨੂੰ ਕਹਿੰਦਾ ਖੇਤੀ, ਜਹੀ ਜੀ ਹੈਗੀ ਆ ਤੇਰੀ ਖੇਤੀ ਉਹੀ ਜੀ ਕਰੀ ਜਾਂਦਾ। ਹੋਰ ਦੱਸ, ਉਹ ਕਿਤੇ ਗੁਆਂਢੀਆਂ ਦੀ ਖੇਤੀ ਸਾਂਭ ਲੈ ਜਾ ਕੇ।
ਉਹ ਨਾਲ ਠੇਕੇ ਤੇ ਮਰ ਜੇ 4 ਕਿੱਲੇ, ਜਦੋਂ ਕਿਸੇ ਦੇ ਪੈਸੇ ਲਾਉਣੇ ਹੋਣ ਉੱਥੇ ਹੀ ਤੁਰਿਆ ਫਿਰਦਾ, ਨਾ ਕੰਮ ਤੇ ਜਾਂਦਾ। ਫਿਰ ਕਿਹਾ ਖੇਤੀ ਮੈਂ ਸਾਂਭ ਲੈਣਾ, ਕੰਮ ਤੇ ਲੱਗ ਜਾ ਭਾਈ।
ਤੂੰ ਤਾਂ ਪਿਆ ਰਿਹਾ ਕਰ। ਤੈਂ ਕਾਹਨੂੰ ਸਾਂਭਣਾ ਹੈ?
ਹਾਂ, ਪਿਆ ਤਾਂ ਮੈਂ ਆਪੇ ਹੀ ਰਹਿਣਾ, ਪਿਆ ਰਹਿਣਾਗਾ।
ਹਾਂ, ਆ ਸਾਰੀ ਉਮਰ ਮੰਜਾ ਤੋੜਦੇ ਨੇ ਕੱਢਤੀ।
ਹਾਂ, ਆਹੋ ਮੈਂ ਤਾਂ ਆਪੇ ਹੀ ਕੱਢਤੀ, ਤੂੰ ਹੀ ਕਮਾਂਦਰਾ ਕੀਤਾ, ਹੋਰ ਤਾਂ ਕਾਹਨੂੰ ਕੀਤਾ ਕਿਸੇ ਨੇ।
ਹਾਂ, ਜੇ ਕਮਾਂਦਰਾ ਕਰਿਆ ਹੁੰਦਾ ਤਾਂ ਸਿਰ ਕਾਹਨੂੰ ਚੜਦੇ ਜਵਾਕ ਦੇ।
ਆ ਤੇਰੇ ਲੱਛਣਾਂ ਨੇ ਚੜਾਏ ਨੇ, ਕਿਤੇ ਚੱਕ ਕੇ ਕਿਹਨੂੰ ਫੜਾਤੇ, ਕਿਤੇ ਕਿਹਨੂੰ ਫੜਾਤੇ, ਉਦੋਂ ਤਾਂ ਫਿਰ ਸੱਚੀਆਂ ਸੁਣਦੀ ਐ।
ਨਾ ਮੈਂ ਕੀ ਪੇਕਿਆਂ ਨੂੰ ਦੇ ਆਈ, ਕਿਹਨੂੰ ਫੜਾ ਤੇ?
ਹਾਂ, ਪੇਕਿਆਂ ਨੂੰ ਦਿੱਤੇ ਆ, ਹੋਰ ਕਿਹਨੂੰ ਦਿੱਤੇ ਨੇ? ਪੇਕਿਆਂ ਨੂੰ ਹੀ ਦਿੱਤੇ ਨੇ। ਫਿਰ ਐਂ ਕਰ ਲੈ ਨਾ, ਉਹਨੂੰ ਕੁੜੀ ਨੂੰ ਤੁੰਨੀ ਜਾਂਦੀ ਆ, ਕਹੇ ਆਪਦੇ ਭਰਾ ਨੂੰ ਕਿ ਜ਼ਮੀਨ ਛਡਾਉਣੀ ਆ ਅਸੀਂ।
ਅੱਛਾ, ਹੁਣ ਸਾਰੀ ਉਮਰ ਮੇਰਾ ਭਰਾ ਹੀ ਦੇਈ ਜਾਵੇ।
ਹਾਂ, ਕੀ ਦੇਤਾ, ਕੀ ਦੇਤਾ ਮਲੰਗਾ ਨੇ, ਫਿਰ ਕਹੇਗੀ ਬੋਲਦਾ।
ਜਿਹੇ ਜਿਹੇ ਜੋਗਰੇ ਸੀ ਸਭ ਕੁਝ ਦੇਤਾ।
ਹਾਂ, ਦੇਤਾ ਜੋਗੇ ਸੀ ਫਿਰ ਅਗਲੇ ਵੀ।
ਮੇਰਾ ਤਾਂ ਜੰਮਦੀ ਦਾ ਮਾਂ ਪਿਓ ਮਰ ਗਿਆ ਸੀ, ਆ ਤੇਰਾ ਝੁੱਸ ਮੁੰਡੇਗਾ ਉਸੇ ਨੇ ਕਰਿਆ।
ਹਾਂ, ਕਰਿਆ ਝੋਲ ਸਮੜੂਆ। ਤੁਸੀਂ ਆਹ ਜਵਾਕੜੀ ਨੂੰ ਸੋਨਾ ਪਾਇਆ ਸੀਗਾ, ਇੱਕ ਮੈਨੂੰ ਸਾਂ ਪਾਈ ਸੀ, ਉਹ ਵੀ ਲਾ ਲਈ, ਉਹਦਾ ਵੀ ਖਾ ਗਈ, ਹੋਰ ਕੀ ਭਾਲਦੀਆਂ ਤੂੰ?
ਕੀ ਪਾਇਆ ਸੀ? ਇੱਕੋ ਆਈਨੇ ਨੇ ਪਾਏ ਸੀ ਟੌਪਸ, ਪਾਏ ਸੀ ਉਹਨੇ ਰਾਣੀ ਹਾਰ।
ਆਹ ਪਾਏ ਸੀ ਟੌਪਸ, ਜਿੰਨੇ ਚ ਅਗਲੇ ਚ ਪਹੁੰਚ ਸੀ ਪਾਤੇ। ਜੇ ਤੇਰੇ ਧੀ ਹੈ ਨਹੀਂ ਨਾ ਤਾਂ ਤੈਨੂੰ ਇਹ ਗੱਲਾਂ ਆਉਂਦੀਆਂ ਨੇ, ਜੇ ਧੀ ਹੁੰਦੀ ਨਾ ਫੇਰ ਪਤਾ ਲੱਗਦਾ ਤੈਨੂੰ ਵੀ ਕਿਵੇਂ ਕਿਸੇ ਦੀ ਧੀ ਨੂੰ ਤੰਗ ਕਰੀਦਾ।
ਤੂੰ ਤਾਂ ਉਸੇ ਦੀ ਕੋਈ ਕਰਾਉਣੀ ਹੈ, ਸਾਡੀ ਤਾਂ ਸੁਣਨੀ ਨੀ ਮਾਂ ਪੁੱਤਾਂ ਦੀ।
ਆਹ ਆਹੋ, ਜੇ ਸੱਚੀਆਂ ਕਹਿਣਾ ਤਾਂ ਉਸੇ ਦੀਆਂ ਕਰਾਉਣ ਤੇ ਆ ਜਾਣਾ ਮੈਂ, ਤਾਂ ਹੀ ਤਾਂ ਮਿਰਚਾਂ ਲੱਗਦੀਆਂ ਨੇ, ਸੱਚੀਆਂ ਕਹਿ ਦਿੰਨਾਗਾ।
ਹਾਂ, ਸੱਚੀਆਂ ਕਹਿਣਾ ਹੈ।
ਯਾਦ ਰੱਖੀ ਮੇਰੀ, ਜਿਵੇਂ ਹੀ ਬੋਲਦੀ ਆ ਨਾ, ਇੱਕ ਦਿਨ ਡੰਡਾ ਨਾ ਚੱਕਿਆ ਕੁੜੀ ਨੇ ਤਾਂ ਕਹਿ ਦੀ, ਮੈਂ ਵੀ ਕਹੂੰਗਾ ਉਹਨੂੰ।
ਤੇ ਮੈਂ ਤਾਂ ਉਹਨਾਂ ਤੋਂ ਜਮਾ ਨਹੀਂ ਮੰਗਦੀ, ਜਾਂ ਲਿਆ ਫਿਰ ਉਹ ਜਵਾਕ ਨੂੰ ਨੱਕ ਟੋਕਣ, ਪਰ ਉਹਨਾਂ ਦੇ ਕਿੱਥੋਂ ਭਰੇਗਾ?
ਹਾਂ, ਸਾਰੀ ਉਮਰ ਦਾ ਮੈਂ ਠੇਕਾ ਨਹੀਂ ਲਿਆ ਹੈਗਾ ਵੀ ਮੈਂ ਹੀ ਕਰੀ ਜਾਵਾਂ।
ਹੋਰ ਮੈਂ ਠੇਕਾ ਲਿਆ, ਜਾਂ ਜਵਾਕ ਦੇ ਗਲ ਗੁੱਠਾ ਦੇ ਦੇ।
ਹਾਂ ਬਸ ਫਿਰ ਕੋਈ ਨਹੀਂ, ਉੱਥੇ ਕਨਾਲ ਬਾਣ ਵੇਚ ਦਿਓ ਮੇਰੇ ਕੋਲ, ਮੈਂ ਕਿੱਥੋਂ ਲਿਆ ਕੇ ਦੇ ਦਾਂ ਤੁਹਾਨੂੰ? ਜਿੰਨਾ ਕਰੀ ਜਾਂਦਾ ਕਰੀ ਜਾਂਦਾ ਮੈਂ।
ਆਹੋ, ਜਵਾਕ ਦੀ ਕਿਤੇ ਕਨਾਲ ਵੇਚ ਦੇ।
ਹੈਂ, ਉਦੋਂ ਤਾਂ ਸੂਟ ਹੀ ਨਹੀਂ ਪੂਰੇ ਆਏ, ਕਿਤੇ ਸੂਟ ਲਿਆਂਦੇ, ਕਿਤੇ ਕੁਛ ਲਿਆਂਦਾ, ਕਿਤੇ ਚੱਕ ਕੇ ਭਰਾ ਨੂੰ ਫੜਾਤੀ।
ਅੱਗੇ
ਸਾਰਾ ਘਰ ਤਾਂ ਇੱਥੋਂ ਚਲਾਉਂਦੀ ਰਹੀ ਆ ਅੱਜ ਤੱਕ ਤੂੰ।
ਅੱਗੇ ਤਾਂ ਬਹੁਤ ਤੇਰੇ ਕੋਲ 25 ਕਿੱਲੇ ਨੇ ਨਾ, ਜਿਹੜੀ ਵਿੱਚੋਂ ਕਨਾਲ ਵੇਚ ਦੇ।
ਹਾਂ, 25 ਕਿੱਲੇ, ਉਹ 25 ਕਿੱਲੇ
ਆ ਮਸਾਂ 2 ਕਿੱਲੇ ਨੇ ਜਵਾਕ ਦੇ, ਉਹਨਾਂ ਚੋਂ ਕਨਾਲ ਵੇਚਦੇ ਹੁਣ।
ਉਹ ਜਿਹੇ ਜਿਹੇ ਤੇਰੇ ਲੱਛਣ ਸੀ, ਉਹ 2 ਕਿੱਲੇ ਵੀ ਨਹੀਂ ਸੀ ਰਹਿੰਦੇ। ਇਹ ਤਾਂ ਚੱਲ ਮੈਂ ਗਹਿਣੇ ਗੂਹਣੇ ਕਰਕੇ ਬਚਾ ਲਈ, ਜਿਵੇਂ ਬਚਾ ਲਈ।
ਤੂੰ ਤਾਂ ਬਕਿਆ ਦਿੰਦੀ ਵਾਹਣ।
ਹਾਂ, ਮੈਂ ਬਕਿਆ ਦਿੰਦੀ।
ਹਾਂ, ਬਕਿਆਈ ਹੁਣ ਲਸਣ ਹੀ ਬਕਾਉਣ ਵਾਲੇ ਸੀ।
ਆਹੋ, ਆ ਤੇਰੇ ਬਰਾਬਰ ਕਮਾ ਕਮਾ ਕੇ ਰੱਖਿਆ ਹੁਣ ਤੱਕ।
ਹਾਂ ਹਾਂ, ਕਮਾ ਕੇ ਰੱਖਿਆ ਨੇ।
ਸਾਰੀ ਉਮਰ 'ਚ ਤਾਂ ਨਾ ਮੇਰੀ ਸੁਣੀ ਹੈ ਨਾ ਉਹ ਜਵਾਕ ਦੀ।
ਉਹ ਕਮਾਉਣ ਵਾਲੀ ਹੁੰਦੀ ਕਾਹਦੀਆਂ ਗੱਲਾਂ ਹੁੰਦੀਆਂ, ਕਮਾਉਣ ਵਾਲੀ ਹੁੰਦੀ ਕਾਹਦੀਆਂ ਗੱਲਾਂ ਹੁੰਦੀਆਂ।
ਹਾਂ,
ਉਹ ਤਾਂ
ਹੁਣ ਉਹ ਜਵਾਕ ਦੀ ਤਾਂ ਸੁਣ ਲੈ, ਮੇਰੀ ਤਾਂ ਨਹੀਂ ਸੁਣੀ, ਉਹ ਜਵਾਕ ਦੀ ਤਾਂ ਸੋਚ ਲੈ।
ਸਾਰੀ ਕਮਾਈ ਚੱਕ ਚੱਕ ਉੱਥੇ ਤੋਰੀ ਜਾਂਦੀ ਆ ਕਿਤੇ, ਪਤਾ ਹੀ ਆ ਮੈਨੂੰ, ਕਿਤੇ ਖੰਡ ਪਾਤੀ 10 ਕਿਲੋ, ਕਿਤੇ ਘਿਓ ਪਾਤਾ, ਕਿਤੇ ਕੁਛ ਪਾਤਾ। ਹੁਣ ਇੱਥੇ 10 ਲੰਗਰ ਥੋੜੋ ਲਾਇਆ ਸੀ ਵੀ ਆਪਣੇ ਮੁੱਕੀ ਜਾਂਦਾਗਾ। ਸੌਦਾ ਮੈਂ ਲਿਆਉਣਾ ਮੈਨੂੰ ਪਤਾ ਹੀ ਹੈ। ਆ ਗਈ ਚਾਬਰ ਚਾਬਰ ਕਰਨ ਇੱਥੇ। ਖਾਏਗੀ ਨਾਸਾਂ ਤੇ ਕਿਤੇ ਯਾਦ ਰੱਖੀ, ਖਾਏਗੀ ਫੇਰ ਲੋਟ ਆਏਗੀ ਤੂੰ, ਓਨਾ ਚਿਰ ਨਹੀਂ ਲੋਟ ਆਉਂਦੀ।
ਟੈਲੀਵਿਜ਼ਨ ਜਾਂ ਬਾਹਰ ਸਿੱਟਤਾ ਮੁੰਡੇ ਜੇ ਨੇ ਹੈ। ਇਹਨੂੰ ਵੇਚ ਦਿੰਦਾ, ਕਿਉਂ ਕਬਾੜ ਇਕੱਠਾ ਕਰੀ ਜਾਂਦਾ ਹੈ? ਉਹ ਸਾਡਾ ਸੁਣਦੇ ਨੇ, ਮਰਜ਼ੀ ਕਰਦੇ ਨੇ ਆਪਦੀ। ਆ ਖੜਿਆ। ਕੀ ਕਰਦਾ ਓਏ? ਸੁਣਦਾ ਨਹੀਂ ਓਏ?
ਚਾਚਾ ਦੇਖੀਆਂ ਸਾਰੇ ਸੁਣ ਹਨਾ, ਅਮਰੂਦ ਇਹ ਖਰਾਬ ਹੋ ਗਏ, ਸੁੰਡ ਪੈ ਗਏ, ਨਾਲੇ ਸਪਰੇਅ ਜੀ ਕੀਤੀ ਸੀ।
ਕਿੱਥੇ ਗਈ ਰਹੀ ਐ ਦਵਾਈ? ਕਰੀ ਨਹੀਂ ਚੱਜ ਨਾਲ ਤਾਂ ਪਾਣੀ ਤੀ ਨਿਰਾ ਉਹ। ਤੈਨੂੰ ਆਖਿਆ ਸੀ ਉਹ ਫੜ ਲੈਣਾ ਗੁੱਲਰੀਆਂ ਵਾਲਿਆਂ ਨੂੰ।
ਉਹ ਫਿਰ ਮੈਂ ਕਿਹਾ ਕਾਹਦੇ ਵਾਸਤੇ, ਹੁਣ ਤੈਨੂੰ ਪਤਾ ਜੀਰੀ ਜੂਰੀ ਤਾਂ ਕਰੀ ਬੈਠੇ ਸੀ ਐਵੇਂ ਜ਼ਰੂਰੀ, ਤੈਨੂੰ ਪਤਾ ਫਿਰ ਅੱਧੇ ਲੀਟਰ ਤੋਂ ਘੱਟ ਚਾਚਾ ਆਉਂਦੀ ਨਹੀਂ ਉਹ ਦਵਾਈ।
ਉਹ ਪਾ ਦਾ ਸਾਰੇ ਖਾ ਕਿਸੇ ਜਵਾਕ ਦੇ ਹੋਰ ਮੂੰਹ ਚ ਪੈ ਜਾਂਦੇ ਹੈ, ਉੱਥੇ ਗੁੱਡੀ ਕੋਲੇ ਦੇ ਆਉਂਦੇ।
ਤੇ ਤੂੰ ਕਿੱਧਰ ਜਾਇਆ ਆ?
ਮੈਂ ਤਾਂ ਉਰੀ ਦੀ ਤੈਨੂੰ ਮੈਂ ਦੇ ਦਵਾਂ, ਕਿਤੇ ਕਿਸੇ ਖੇਤ ਕਨੀ ਲੰਘ ਰਿਹਾ ਤੂੰ ਓਏ।
ਨਾ ਨਾ, ਖੇਤ ਤਾਂ ਕੀ ਕੰਮ ਹੈਗਾ, ਹਰਾ ਵੱਢ ਕੇ ਲਿਆਉਣਾ ਸੀ, ਮੈਂ ਕਿਹਾ ਚੱਲ ਵੱਢ ਲਿਆਉਂਗਾ ਦੁਪਹਿਰੇ ਜੇ ਵਗ ਜੂੰਗਾ ਰੋਟੀ ਰੋਟੀ ਦੀ।
ਦੁਪਹਿਰੇ ਵੱਢ ਲੈ, ਕੀ ਗੱਲ ਹੁਣ ਕਦੋਂ ਲਿਆ? ਠੰਡੇ ਠੰਡੇ ਨਿਮੇੜਦੇ ਇਹੋ ਜਿਹਾ ਕੰਮ, ਸਾਰਾ ਦਿਨ ਨਹੀਂ ਸੁਰਤੀ ਹਰੇ ਚ ਹੀ ਰਹਿੰਦੀ ਐ।
ਮੈਂ ਨਾ ਚਾਚਾ ਕੰਮ ਜਾ ਕੇ ਆਉਣਾ ਸੀ ਕਿਸੇ ਮੁੰਡੇ ਨਾਲ, ਤਾਂ ਕਰਕੇ ਮੈਂ ਗਿਆ ਨਹੀਂ, ਮੈਂ ਕਿਹਾ ਚਲੋ ਉਦੋਂ ਨੂੰ ਆ ਜਾਊਂਗਾ।
ਤੂੰ ਕੰਮ ਤੇਰੇ ਤਾਂ ਮੁੱਕਦੀ ਨਹੀਂ ਭਾਈ। ਉਰੇ ਆ ਮੰਜੇ ਤੇ, ਮੈਂ ਤੈਨੂੰ ਦੱਸਦਾ ਕੰਮ ਤਾਂ। ਮੈਨੂੰ ਐਂ ਦੱਸ, ਗੁੱਡੀ ਕੋਲੇ ਕਦ ਜਾ ਕੇ ਆਉਂਗੇ ਹੈਂ?
ਤੂੰ ਜਾ ਆਉਂਦਾ।
ਮੈਂ ਯਾਰ ਕਿੱਥੋਂ ਜਾ ਆਉਂਗਾ ਹੈਂ? ਤੁਸੀਂ ਮਿਲ ਕੇ ਆਓ, ਸਮਾਂ ਸੋਹਣੇ ਲੱਗਦੇ ਹੋ ਮੇਰੇ ਨਾਲੋਂ ਜ਼ਿਆਦੇ। ਭੈਣ ਭਾਈ ਜਾਂਦਾ ਯਾਰ ਕੋਲੇ ਹੈਂ।
ਉਹ ਆਪ ਆ ਜਾਂਦੀ ਚਾਚਾ ਫਿਰ।
ਜਦ ਆ ਭਾਦੋਂ ਦਾ ਮਹੀਨਾ ਚੜ ਗਿਆ, ਕੋਈ ਸੰਧਾਰਾ ਸੰਧੂਰਾ ਮਾੜੀ ਮੋਟੀ ਸ਼ਰਮ ਮੰਨ ਲਓ, ਲੈ ਜਾਓ। ਤਾਂ ਪਹਿਲੀ ਨਹੀਂ ਕੰਮ ਦੇ ਹੈਗੇ, ਮੈਂ ਤੈਨੂੰ ਦੱਸਾਂ ਗੱਲ ਹੈਂ। ਪਹਿਲੀ ਸਾਰਾ ਦਿਨ ਕੁੜੀ ਨੂੰ ਕਾਂ ਕਾਂ ਕਰਦੇ ਨੇ।
ਓਏ ਪੈ ਤਾਂ ਚਾਚਾ ਹੁਣ ਮੈਨੂੰ ਪਤਾ ਹੈਗਾ, ਮੈਨੂੰ ਐ ਸੀ ਹੁਣ ਮਹਾ ਜੇ ਤੂੰ ਵਗ ਜਾਂਦਾ ਨਾਲੇ ਤੇਰੀ ਝੇਪ ਹੁੰਦੀ ਸਾਰਿਆਂ ਨੂੰ ਉਧਰ, ਮੇਰੇ ਨਾਲ ਤੈਨੂੰ ਪਤਾ ਪ੍ਰਾਹੁਣਾ ਜਿਹਾ ਘੱਟ ਹੀ ਬਣਾ ਕੇ ਖੁਸ਼ ਹੈਗਾ।
ਜੇ ਸਵਾਦ ਹੀ ਹੁੰਦੀ ਹੁਣ ਮੇਰੀ ਬਸਰਮੀ, ਮੈਨੂੰ ਬਸਰਮੀ ਨਹੀਂ ਆਊਗੀ ਵੀ ਭਾਦੋਂ ਚ ਸੰਧਾਰਾ ਲੈ ਕੇ ਆਇਆ ਹੈ। ਦੁਨੀਆ ਕਿਹੜੇ ਵੇਲਿਆਂ ਦੀ ਦੇ ਦੇ ਮੁੜਿਆ ਹੀ ਸੰਧਾਰੇ ਨਾਲੇ ਮਿਲੇ ਜਵਾਕਾਂ ਨੂੰ।
ਉਹ ਉਦੋਂ ਤਾਂ ਮੈਂ ਜਾਂਦਾ ਸੀ ਭਾਈ, ਆਹ ਤੇਰੀ ਨੂੰਹ ਇਹ ਤੋਂ ਆਪਦੀ ਨੀ ਲੋਟ ਆਏ ਵੀ ਇੱਧਰ ਜਾਣਾ ਇੱਧਰ ਜਾਣਾ।
ਹਾਂ, ਆਪਦੀ ਲੋਟ ਸਿਰੇ ਚੜਾ ਰੱਖੀ ਆ ਭਾਈ, ਚੱਪਲ ਨਹੀਂ ਕੱਢਦਾ, ਚੱਪਲ ਨਹੀਂ ਕੱਢਦਾ।
ਉਹ ਫਿਰ ਚਾਚਾ ਤੈਨੂੰ ਪਤਾ ਭਈ ਰੋਟੀ ਆਪਣੇ ਹੋਰ ਹੈ ਨਹੀਂ ਪਕਾਉਣ ਵਾਲਾ।
ਕਿ ਰੋਟੀ ਪਕਾਉਣ ਵਾਲਾ ਹੈ ਨਹੀਂ, ਫਿਰ ਐਂ ਤਾਂ ਨਹੀਂ ਸਿਰ ਤੇ ਚੜਾਉਣੀ।
ਉਹ ਫਿਰ ਇਹਦੀਆਂ ਵੀ ਸੁਣਨੀਆਂ ਪੈਂਦੀਆਂ ਨੇ, ਹੁਣ ਮੈਂ ਦੱਸ ਕੀ ਕਰਾਂ? ਮੈਂ ਤਾਂ ਫਸਿਆ ਬੈਠਾ, ਨਾ ਤਾਂ ਤੂੰ ਕੁਛ ਕਹਿਣਾਗਾ ਵੀ ਸ਼ਿਕਰ ਨੂੰ ਤੂੰ ਤਾੜ ਤੂੰ।
ਯਾਰ ਮੈਂ ਹੁਣ ਕੀ ਭੈੜਾ ਲੱਗਦਾ ਹੈ ਨੂੰਹ ਨੂੰ ਕਹਿੰਦਾ?
ਉਹ ਪਿਓਾਂ ਦੀ ਥਾਂ ਤੇ ਆ, ਫਿਰ ਕੀ ਭੈੜਾ ਲੱਗਣਾਗਾ?
ਫੇਰ ਉਸ ਹਿਸਾਬ ਨਾਲ ਕਹਿਦਾ ਨਾ ਭਈ, ਉਹੀ ਗੱਲ ਆ, ਹੁਣ ਵਾਰੀ ਵਾਰੀ ਤਾਂ ਮੈਂ ਬੁਰਾ ਲੱਗਦਾ ਹੈਂ। ਜਾਂ ਪੇਕੇ ਫੋਨ ਕਰਕੇ ਇਹਦੇ ਤੂੰ ਬੁਲਾ ਲੈ ਭਈ, ਉਹਦੇ ਨਾਲ ਤਾਂ ਮੈਂ ਗੱਲ ਕਰ ਲੂੰ, ਇਹਦੇ ਮਾਂ-ਬਾਪ ਨਾਲ ਤਾਂ ਉਹਨਾਂ ਨੂੰ ਤਾਂ ਕਹਿਦਾ ਨਾ, ਹੁਣ ਇਹਨੂੰ ਕੀ ਕਹੂੰਗਾ ਮੈਂ ਸਾਰਾ ਦਿਨ, ਹੈਂ?
ਤੈਨੂੰ ਪਤਾ ਚਾਚਾ, ਫਿਰ ਜੇ ਬਾਹਲਾ ਵੱਡਾ ਕਲੇਸ਼ ਪਾਉਂਦੀ ਹੈ ਫਿਰ। ਤੂੰ ਤਾਂ ਘਰੋਂ ਵਗ ਜਾਂਦਾ ਗਾ, ਮੇਰੀ ਖੱਲ
ਫੇਰ ਭਈ ਉਹੀ ਗੱਲ ਆ, ਕੁੜੀ ਲਵੇ ਤਾਂ ਜਾਣਾ ਪਊਗਾ, ਹੈਂ?
ਫਿਰ ਹੁਣ ਕਿਵੇਂ ਕਰਾਂ ਫਿਰ ਮੈਂ?
ਕਿਵੇਂ ਕਰਨਾ, ਜਾ ਤੂੰ ਲੈ ਕੇ ਬਿਸਕੁਟ ਕਰਾ ਲਈ, ਹੈਂ?
ਤੂੰ ਐਂ ਕਰ, ਮੇਰੀ ਗੱਲ ਸੁਣ ਚਾਚਾ।
ਤੇ ਆਪਦਾ ਮੱਠੀਆਂ ਪਕਾ ਦੂ ਇਹ।
ਮੈਂ ਕਹਿ ਨਾ ਜੱਸੀ ਨੂੰ।
ਹੈਂ?
ਆ ਆਟਾ ਊਟਾ ਜਿਹਾ ਪਾ ਦੂਗੀ ਤੇ ਤੂੰ ਬਿਸਕੁਟ ਕਢਵਾ ਲਿਆ। ਚੱਲ ਬਾਕੀ ਸਮਾਨ ਮੈਂ ਜਾਂਦਾ ਹੋਏ ਲੈ ਜਾਊਂਗਾ। ਹੋਰ?
ਮੈਨੂੰ ਆਪ ਨਾ ਜਾਈਂ ਕਿਸੇ ਪਾਸੇ, ਆਪ ਨਾ ਜਾਈਂ।
ਪਤਾ ਉੱਥੇ ਬੈਠਣਾ ਪੈਂਦਾ 2 ਘੰਟੇ, ਮੈਥੋਂ ਨਹੀਂ ਬੈਠਣਾ, ਮੈਂ ਇੰਨੇ ਹਰਾ ਹੁਰਾ ਵੱਢ ਲਿਆਉਂਗਾ।
ਕਿ ਤੇਰੇ ਕੀ ਭੌਰੀ ਆ ਪੈਰ 'ਚ?
ਉਹ ਫਿਰ ਮੈਨੂੰ ਐ ਤੂੰ ਖੇਤ ਔਖਾ ਹੋਏਗਾ ਜੇ ਹਰਾ ਲੈਣ ਵਗ ਗਿਆ, ਮੈਂ ਹਰੇ ਹੁਰੇ ਦਾ ਕੰਮ ਨਿਬੇੜ ਕੇ
ਹੁਣ ਦਾ ਸਾਰਾ ਨਿਬੜ ਜਾਂਦਾ, ਹਰਾ ਤੜਕੇ ਲਿਆਉਂਦਾ, ਹੈਂ? ਕਿਹੜਾ ਵੇਲਾ ਚੜ੍ਹ ਗਿਆ?
ਉਹ ਮੈਂ ਤਾਂ ਉਹਨੂੰ ਉਡੀਕੀ ਜਾਂਦਾ ਯਾਰ।
ਉਹਨੂੰ ਉਡੀਕੀ ਜਾਣਾ, ਉਹਨੂੰ ਆਹੀ ਨਹੀਂ ਮੁੱਕਦੇ ਯਾਰ, ਇੱਕ ਤਾਂ ਤੁਹਾਡੇ ਉਹੀ ਗੱਲ ਆ, ਤਾਂ ਹੀ ਤਾਂ ਫੇਲ ਹੋਣ ਵਾਲਾ ਕੰਮ ਹੈਗਾ, ਹੈਂ?
ਉਹ ਚਾਚਾ, ਉਹਦੇ ਮੇਰੇ ਨਾਲ ਸਪਰੇਅ ਕਰਾਈ ਸੀ ਉਹਨੇ, ਤਾਂ ਜਾਣਾ ਪੈਂਦਾ ਹੈਗਾ। ਨਹੀਂ ਮੇਰਾ
ਸਪਰੇਅ ਕਰੀ ਐ ਮਰੇ ਜੀ ਤੁਸੀਂ ਨੇ, ਫਾਂਟਾਂ ਤਾਂ ਛੱਡੀਆਂ ਪਈਆਂ ਨੇ ਉੱਥੇ, ਇੱਧਰਲੇ ਖੂੰਜੇ ਤੋਂ ਇੱਧਰਲੇ ਖੂੰਜੇ ਵਾਗੇ, ਸੁਰਤ ਰਹਿੰਦੀ ਐ?
ਸੁਰਤ ਆ ਹੁਣ ਚਾਚਾ।
ਹਾਂ।
ਮੈਂ ਹੁਣ ਆਪਦੇ ਹਿਸਾਬ ਨਾਲ ਤਾਂ ਕਰੀ ਜਾਂਦਾ ਗਾ, ਹੁਣ ਜਿਹੜੇ ਦਿਹਾੜੀਏ ਹੁੰਦੇ ਨੇ ਉਹਨਾਂ ਨੂੰ ਕੀ ਲੋੜ ਆ ਗਈ?
ਹਾਂ।
ਉਹ ਤੈਨੂੰ ਪਤਾ।
ਦਿਹਾੜੀਏ ਪਾਉਣਾ ਕਿਉਂ ਆ? ਮੈਂ ਕਿੱਦੇ ਦਿਹਾੜੀਆ ਪਾਇਆ, ਮੈਨੂੰ ਐਂ ਦੱਸ ਓਏ ਹੁਣ ਤੱਕ।
ਚਾਚਾ ਮੈਂ
ਵੱਧ ਜਿੱਡਾ ਹੋ ਰਿਹਾ, ਵੱਧ ਕੇ ਤੂੰ ਮਾੜਾ ਹੈਗਾ, ਹੈਂ?
ਉਹ ਮੈਂ ਗੱਲ ਐਂ ਕਰਦਾ ਵੀ ਢੋਲ ਦਾ ਲਾਲਚ ਹੋ ਗਿਆ, ਢੋਲੀਆਂ ਨਾਲ ਵੀ ਕਿੱਥੇ ਖਪਦੇ, ਤਾਂ ਕਰਕੇ ਢੋਲ ਦੇ ਲਾਲਚ ਨਾਲ ਵੀ ਚਲ ਨਿਬੇੜ ਦਿੰਦੇ ਆ ਕੰਮ।
ਢੋਲ ਦਾ ਮੇਰੇ ਹਿਸਾਬ ਨਾਲ ਲਾਲਚ ਦੇਖੀ ਜਾਣਗੇ, ਹੁਣ ਤਾਂ ਬੈਟਰੀਆਂ ਆ ਗਈਆਂ, ਅਸੀਂ ਤਾਂ ਹੱਥ ਨਾਲ ਗੇੜਦੇ ਤੀ, ਹੈਂ? ਬਹੁਤ ਸੌਖੇ ਹੋ ਗਏ ਹੁਣ ਤਾਂ।
ਉਹ ਚਾਚਾ, ਹੁਣ ਉਹ ਗੱਲਾਂ ਗਈਆਂ ਪੁਰਾਣੇ ਜ਼ਮਾਨੇ ਵਾਲੀਆਂ, ਹੁਣ ਕੌਣ ਖਪਦਾ ਗਾ? ਚੱਲ ਠੀਕ ਆ, ਮੰਨਦੇ ਆ ਉਦੋਂ ਇੰਨੀ ਸਹੂਲਤ ਹੈ ਨਹੀਂ ਸੀ, ਹੁਣ ਤਾਂ ਉਹ ਗੱਲ ਆ, 10 ਮਿੰਟਾਂ 'ਚ ਤਾਂ ਉਹ ਗੱਲ ਆ, ਜਾ ਕੇ ਬੰਦਾ ਸਾਰਾ ਕੰਮ ਨਿਬੇੜ ਦਿੰਦਾ, ਆਥਣ ਨੂੰ ਜੀਰੀ ਵੱਢ ਲੈਂਦਾ, ਆਥਣ ਨੂੰ ਉਹ ਗੱਲ ਆ, ਵਾਹਣ ਬੀਜ ਦਿੰਦਾ ਗਾ। ਹੁਣ ਉਹ ਗੱਲ ਅੱਗੇ ਬੋਤੀਆਂ ਜਾਂ ਊਠਾਂ ਮਗਰ ਤੁਰੇ ਫਿਰਦੇ ਰਹਿੰਦੇ, 4-4 5-5 ਦਿਨ ਕਿੱਲਾ ਨਹੀਂ ਬਹਿੰਦਾ ਸੀਗਾ।
ਖਰਚੇ ਵੀ ਤਾਂ ਹੀ ਵੱਧ ਗਏ, ਜੇ ਹੁਣ ਸਾਰਾ ਦਿਨ ਵਿਹਲੇ ਹੁੰਦੇ ਹੋ। ਅਸੀਂ ਤਾਂ ਸਾਰਾ ਦਿਨ ਭਾਈ ਕੰਮ ਕਰਦੇ ਦੀ, ਹੈਂ, ਬਹਿ ਜਾਂਦੇ ਹੋ ਸੀੜੀਆਂ ਤੇ ਵਿਹਲੇ ਹੋ ਕੇ, ਆ ਦੇਖੀ ਜਾਂਦੇ ਹੋ, ਫਿਰ ਰੁਪਈਏ ਭਰੀ ਜਾਂਦੇ ਹੋ ਆ ਫੋਨਾਂ 'ਚ, 700-800 ਦਾ ਪੈਂਦਾ ਕਹਿੰਦੇ ਉਹ 2 ਕੁ ਮਹੀਨਿਆਂ ਬਾਅਦ ਆ, ਹੈਂ। ਬਾਅਦ ਨਾ ਭਕਾਈ ਮਾਰ, ਤੂੰ ਉਹ ਕੁੜੀ ਕੋਲੇ ਜਾ ਆ, ਮੈਂ ਤੈਨੂੰ ਦੱਸਾਂ ਗੱਲ।
ਚੱਲ ਚਾਚਾ ਕੋਈ ਗੱਲ ਨਹੀਂ, ਮੈਂ ਜਾ ਆਉਣਾ ਗਾ। ਚੱਲ ਮੈਂ ਨਾਲ ਮਾੜਾ ਜੱਸੀ ਨੂੰ ਪੁੱਛ ਲਾਂ, ਜੇ ਇਹਨੇ ਨਾਲ ਜਾਣਾ ਹੋਏ ਤੇ ਇਹ ਵਗ ਜਾਊਗੀ। ਤੈਨੂੰ ਮੈਂ ਰੋਟੀ ਲਿਆਉਣਾ, ਰੋਟੀ ਖਾ ਲਈਂ ਚੰਗਾ।
ਹਾਂ, ਜੇ ਉਹ ਤੂੰ ਕੰਮ ਕਰਨਾ ਹੈ, ਪਵਾ ਪੀਪੇ 'ਚ 2 ਸੇਰ ਆਟਾ ਭਈ, ਮੈਂ ਕਢਾ ਲਿਆਉਣਾ ਬਿਸਕੁਟ।
ਠੀਕ ਆ।
ਹਾਂ, ਜਾ ਕੇ ਆਇਓ, ਰਾਤ ਲਾਉਣੀ ਆ, ਰਾਤ ਲਾ ਆਇਓ ਭਈ।
ਕੋਈ ਨਾ।
ਪਾ ਲਿਆ ਰੋਟੀ ਓਏ।
ਕਿੱਧਰ ਫਿਰੀ ਜਾਂਦਾ ਤੂੰ?
ਮੈਂ ਤਾਂ ਤੇਰੇ ਕੋਲ ਹੀ ਆਇਆ ਸੀ, ਚਾਚੇ ਨੂੰ ਮੈਂ ਤਾਂ ਰੋਟੀ ਫੜਾ ਕੇ ਆਇਆਗਾ।
ਕਿਉਂ ਆਪ ਉਹਦੇ ਟੁੱਟੇ ਰਹੇ ਨੇ ਹੱਥ, ਆਪ ਨਹੀਂ ਚੱਕ ਕੇ ਖਾ ਸਕਦਾ? ਸਾਰਾ ਦਿਨ ਫਿਰਦਾ ਰਹਿੰਦਾ, ਬਾਹਰ ਬੈਠਾ ਰਹੂਗਾ ਬੰਦਿਆਂ 'ਚ।
ਉਹਦੀ ਹੁਣ ਉਮਰ ਆ ਯਾਰ, ਗੱਲਾਂ ਕਰੀ ਜਾਂਦੇ, ਫਿਰ ਤੂੰ ਕਾਹਦੇ ਵਾਸਤੇ ਆਏਂਗੀ? ਫਿਰ ਮੈਥੋਂ ਬੁਲਵਾਏਂਗੀ ਐਵੇਂ ਬਿਨਾਂ ਗੱਲ ਤੋਂ।
ਨਾ ਉਮਰ ਬਾਹਲੀ ਵੱਡੀ ਹੋ ਗਈ ਉਹਦੀ, ਹਲੇ 90 ਸਾਲਾਂ ਦਾ ਹੋ ਗਿਆ।
ਫਿਰ ਉਹ ਸਿਆਣਾ ਭਾਈ, ਝੇਹ ਮੰਨਦਾਗਾ, ਕਹਿੰਦਾ ਮੈਂ ਨਹੀਂ ਰਸੋਈ 'ਚ ਵੜਦਾ ਭਾਈ।
ਕਿਉਂ ਆਪਦੇ ਘਰ 'ਚ ਕੀ ਡਰ ਹੁੰਦਾ ਭਲਾ? ਜੇ ਰੋਟੀ ਚੱਕ ਕੇ ਖਾ ਲੂਗਾ।
ਚੱਲ ਤੂੰ ਉਹਦਾ ਛੱਡ ਯਾਰ, ਉਹ ਤਾਂ ਮੈਂ ਫੜਾਤੀ ਰੋਟੀ, ਖਾ ਲਈ। ਤੂੰ ਤਾਂ ਪਹਿਲੀ ਮੇਰੇ ਗੱਲ ਪੈ ਗਈ, ਮੈਂ ਤਾਂ ਤੈਨੂੰ ਗੱਲ ਪੁੱਛਣ ਆਇਆ ਸੀ ਕੋਈ।
ਕੀ ਗੱਲ ਪੁੱਛਣੀ ਹੈ, ਦੱਸ।
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਮੈਂ ਕਿਹਾ ਆਪਾਂ ਗੁੱਡੀ ਕੋਲੇ ਉਹ ਫੜਾ ਕੇ ਆਈਏ ਸਮਾਨ।
ਕਿਹੜਾ ਸਮਾਨ?
ਆਹੀ ਛਾਉਣ ਦਾ, ਹੋਰ ਕਿਹੜਾ ਹੁੰਦਾ ਸੰਧਾਰਾ।
ਮੇਰੇ ਕੋਲ ਨਾਮ ਨਾ ਲੈ ਦੀ ਕੁੜੀ ਜੀ ਦਾ, ਠੀਕ ਹੈ ਨਾ? ਬੈਠਣ ਦਿੱਤੇ ਜਾਂਦੇ ਸੰਧਾਰੇ ਸੰਧੂਰੇ ਨੂੰ?
ਕਿਉਂ ਕਾਮਲੀ ਹੋਈ ਹੈ ਯਾਰ? ਚੱਲ ਠੀਕ ਆ ਮੰਨੇ, ਚੱਲ ਆਪਾਂ ਪਹਿਲੀ ਮੈਂ ਤਾਂ ਕਿਹਾ ਉਹ ਚਾਚਾ ਕਚਾਈ ਦੀ ਜਾਂਦੇ ਤੁਸੀਂ ਲੇਟ ਹੋ ਗਏ, ਤੇ ਤੇਰਾ ਭਾਈ ਨਹੀਂ ਆਇਆ ਸੀ?
ਮੇਰਾ ਭਾਈ ਤਾਂ ਕਰਕੇ ਆਇਆ ਸੀ, ਮੇਰੇ ਮਾਂ-ਬਾਪ ਬੈਠੇ ਨੇ ਨਾ। ਉਹਦਾ ਉਰੇ ਕੀ ਹੈਗਾ ਭਲਾ? ਮਾਂ-ਬਾਪ ਹੈਗੇ ਨੇ ਉਹਦੇ ਹੋਣਾ।
ਮੇਰੀ ਗੱਲ ਸੁਣ, ਜ਼ਬਾਨ ਸੰਭਾਲ ਕੇ ਬੋਲ। ਮੈਂ ਭਾਈ ਹਾਂ ਉਹਦਾ ਸਕਾ।
ਫੇਰ ਕੀ ਕਰੀਏ ਜੇ ਭਾਈ ਐ?
ਮਾਂ ਪਿਓ ਬਣ ਕੇ ਪਾਲਿਆ ਮੈਨੂੰ।
ਆਹੋ, ਬਣ ਕੇ ਪਾਲਿਆ ਮਾਂ-ਬਾਪ। ਜਦੋਂ ਮਾਂ-ਬਾਪ ਨਾ ਹੋਣ ਨਾ, ਕੁੜੀ ਦਾ ਉਰੇ ਕੋਈ ਸੀਰ ਨਹੀਂ ਹੁੰਦਾ ਹੁੰਦਾ।
ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਇਹੋ ਜਿਹਾ ਫਿਰ ਮੈਂ ਨਹੀਂਗਾ।
ਫੇਰ ਐਂ ਕਰੋ, ਚਾਚਾ ਵੀ ਇਹੀ ਭਾਲਦਾ ਨਾ, ਤੂੰ ਵੀ ਇਹੀ ਭਾਲਦਾ, ਜਾਂ ਦੋਨੇ ਆਪਦਾ ਜੁੱਲੀ ਬਿਸਤਰਾ ਚੱਕੋ, ਕੁੜੀ ਕੋਲੇ ਵਗ ਜਾਓ ਜਾ।
ਕਿਉਂ ਕਿਉਂ ਜਾਈਏ?
ਹਾਂ।
ਨਾ ਮੈਂ ਅਸੀਂ ਕਿਉਂ ਜਾਈਏ? ਸਭ ਇਹ ਤੇਰਾ ਘਰ ਹੈ, ਤੂੰ ਇੱਥੇ ਹੈ, ਸਾਡਾ ਘਰ ਹੈ ਇਹ।
ਆਹੋ, ਮੇਰਾ ਹੀ ਹੈ। ਹੁਣ ਤਾਂ ਮੇਰਾ ਹੀ ਹੈ, ਕੁੜੀ ਦਾ ਨਹੀਂ ਹੈਗਾ ਉਰੇ। ਕੁੜੀ ਤਾਂ ਸਾਰਾ ਦਿਨ।
ਕੁੜੀ ਦਾ ਅੱਧਾ, ਮੇਰੀ ਗੱਲ ਸੁਣ ਲੈ, ਚਾਚੇ ਨੇ ਸਾਰੀ ਜ਼ਮੀਨ ਰੱਖੀ ਬੈਠਾ ਵੇ ਨਾ, ਸਾਰੀ ਕਰਾ ਦੂ ਕੁੜੀ ਨਾਲ, ਫਿਰ ਝਾਕੇਂਗੀ
ਆਹੋ, ਮੈਨੂੰ ਪਤਾ ਹੀ ਹੈ, ਕੁੜੀ ਦੇ ਨਾਮ ਲਵਾਉਣ ਨੂੰ ਤਾਂ ਫਿਰਦੇ ਹੋਗੇ ਦੋਨੇ ਜਾਣੇ ਤੁਸੀਂ।
ਨਾ। ਕੋਈ ਫਿਰਦਾ ਕਿਸੇ ਦਾ ਜੀ ਨਹੀਂ ਕਰਦਾ, ਜਦੋਂ ਵੀ ਦੁੱਖ ਹੁੰਦਾ ਵੀ ਚਾਚੇ ਨੂੰ, ਚਾਚਾ ਵੀ ਸੋ ਗੱਲ ਆ ਵੀ ਪਿਓਾਂ ਵਾਂਗੂ ਸਾਨੂੰ ਸਾਹਮਣੇ ਸਾਹਮਣੇ ਹੈਗਾ।
ਫੇਰ ਪਿਓ ਤਾਂ ਨਹੀਂ ਹੈਗਾ ਤੁਹਾਡਾ ਅਸਲੀ, ਉਹ ਚਾਚਾ ਹੈ।
ਪਿਓ ਬਣ ਕੇ ਦਿਖਾਇਆ ਹੈਗਾ ਉਹਨੇ, ਹੈ ਨਹੀਂਗਾ, ਆਪਨੇ ਵਿਆਹ ਨਹੀਂ ਕਰਾਇਆ।
ਆਹੋ, ਦਿਖਾਇਆ ਪਿਓ ਬਣ ਕੇ। ਕਾਹਨੂੰ ਨਹੀਂ ਕਰਾਇਆ? ਹੋਇਆ ਨਹੀਂ ਉਹਦਾ ਤਾਂ ਨਹੀਂ ਕਰਵਾਇਆ।
ਹੋਇਆ ਨਹੀਂ, ਨਾਲੇ ਕੁਝ ਹੋਰ ਆ।
ਨਹੀਂ, ਕੌਣ ਨਹੀਂ ਕਰਾਉਂਦਾ ਹੁੰਦਾ ਵਿਆਹ?
ਮੇਰੀ ਗੱਲ ਸੁਣ, ਤੂੰ ਸਮਾਨ ਬੰਨ ਦੇ, ਚਾਚਾ ਕਹਿੰਦਾ ਬਿਸਕੁਟ ਕਢਾ ਕੇ ਲਿਆਉਣਾ, ਐਵੇਂ ਇੱਥੇ ਮੈਥੋਂ ਜੂਤ ਖਾਏਂਗੀ ਤੂੰ ਬਿਨਾਂ ਗੱਲ ਤੋਂ।
ਮੈਂ ਤਾਂ ਕੋਈ ਨਹੀਂ ਸਮਾਨ ਸਮੂਨ ਤਿਆਰ ਕਰਦੀ ਹੈਗੀ, ਆਪਦਾ ਚੱਕ ਕੇ ਲੈ ਜਾ ਫਿਰ। ਮੇਰੇ ਘਰੇ ਨਾ ਕੁੜੀ ਜੀ ਵੜੇ, ਠੀਕ ਹੈ ਨਾ? ਆਪਦਾ ਉੱਥੇ ਦੇ ਉਹਨੂੰ ਜਾ ਕੇ ਮੂੰਹ ਮੱਥਾ ਫੂਕ ਆਪਦਾ।
ਤੂੰ ਜੱਸੀ ਕੰਮ ਕਰ ਲੈ, ਮੈਂ ਐਵੇਂ ਬਲੱਡ ਨਾ ਵਧਾ, ਠੀਕ ਹੈ ਨਾ?
ਮੇਰਾ ਬਲੱਡ ਵਧਾਉਣਾ ਤੂੰ ਸਵੇਰੇ ਸਵੇਰੇ।
ਇੱਕ ਤਾਂ ਕੁੜੀ ਊਂ ਦੁਖੀ ਆ, ਠੀਕ ਹੈ ਨਾ, ਪਹਿਲਾਂ ਉੱਥੋਂ
ਨਾ ਦੁਖੀ ਕਿਹੜੇ ਪਾਸੋਂ ਹੋ ਗਈ? ਚੰਗੀ ਵਿਆਹ ਦੀ ਕਰਤੀ ਉਹ।
ਤੇ ਮੁੜ ਕੇ ਹਾਲ ਚਾਲ ਨਹੀਂ ਪੁੱਛਣਾ ਹੁੰਦਾ, ਵਿਆਹ ਦੀ ਕਰਤੀ। ਤੇਰਾ ਭਾਈ ਤੇ ਤੇਰੀ ਮਾਂ ਦੋ ਦੋ ਘੰਟੇ ਗੱਲਾਂ ਕਰਦੀ ਆ, ਤੇ ਆਪਦੀ ਮਾਂ ਨੂੰ ਤਾਂ ਤੂੰ ਕਹਿੰਦੀ ਨਹੀਂ ਵੀ ਕਿਉਂ ਫੋਨ ਲਾਉਂਦੀ ਆ।
ਮੇਰੀ ਮਾਂ ਤਾਂ ਹੈਗੀ ਆ ਫਿਰ, ਹਾਂ, ਉਹ ਤਾਂ ਹਾਲ ਚਾਲ ਪੁੱਛੂਗੀ। ਜਦੋਂ ਮੇਰੀ ਮਾਂ ਨਾ ਹੋਈ, ਮੇਰਾ ਭਾਈ ਵੀ ਨੀ ਪੁੱਛਦਾ ਹੈਗਾ ਹਾਲ ਚਾਲ ਆ।
ਕੋਈ ਨਾ, ਬਾਹਲਾ ਟਾਈਮ ਨਹੀਂ ਫਿਰ ਉਹ ਵੀ ਰਹਿੰਦੇ, ਉਹ ਵੀ ਮਰੇ ਲੈ, ਦੇਖਦੇ ਆ ਜਿਵੇਂ ਤੂੰ ਤਮਾਸ਼ਾ ਮਨਾਉਣੀ ਹੈਗੀ।
ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ ਤੂੰ ਤਾਂ ਮੇਰੇ ਮਾਂ ਬਾਪ ਨੂੰ ਮਾਰ ਕੇ ਰਾਜੀ ਹੈ, ਤੈਨੂੰ ਤਾਂ ਐ ਵੀ ਕਦੋਂ ਮਰਨਾ ਹੋ।
ਉਹ ਮੈਂ ਨਹੀਂ ਮਾਂ ਬਾਪ ਨੂੰ ਮਾਰ ਕੇ ਰਾਜੀ, ਮੈਂ ਦੇਖਿਆ ਹੋਇਆ, ਬਿਨਾਂ ਮਾਂ ਪਿਓ ਤੋਂ ਰਿਹਾ ਹੋਇਆ ਹੈਗਾ, ਮੈਨੂੰ ਪਤਾ ਅਹਿਮੀਅਤ ਕੀ ਹੁੰਦੀ ਹੈ ਮਾਂ ਪਿਓ ਦੀ। ਮਾਰੀ ਜੰਨੀ ਐ ਭਕਾਈ, ਤੇ ਫਿਰ ਤੂੰ ਨਹੀਂ ਮਿਹਣਾ ਮਾਰਦੀ,
ਆਹੋ ਪਤਾ ਹੈ, ਫਿਰ ਮੇਰੇ ਮਾਂ ਬਾਪ ਨੂੰ ਕਾਹਤੋਂ ਮਾਰਦਾ ਤੂੰ ਭਲਾ? ਮਿਹਣਾ ਮਾਰਦੀ? ਤੈਨੂੰ ਕੀ ਮਿਹਣਾ ਮਾਰਦਾ ਜੇ ਦਿਆ ਚੱਕ ਕੇ ਫੂਕਿਆ ਮੂੰਹ ਮੱਥਾ ਉਹਦਾ? ਮੈਂ ਕਦੋਂ ਕਹਿੰਦੀ ਆ ਤੈਨੂੰ?
ਫਿਰ ਤੂੰ ਹੁਣ ਭੌਂਕ ਕੇ ਦਿਖਾਈ ਨਾ, ਮੈਂ ਜਾਊਂਗਾ ਲੈ।
ਭੌਂਕ ਕੇ ਦਿਖਾਈ ਨਾਲੇ ਹੋਰ ਆ, ਉਹ ਤਾਂ ਪਤਾ ਹੀ ਹੈ ਦੇ ਕੇ ਆਵੇਂਗਾ, ਪੁੱਛਣ ਦੀ ਕੀ ਲੋੜ ਹੁੰਦੀ ਹੈ ਫਿਰ, ਦੇ ਆਇਆ ਕਰ।
ਮੇਰੇ ਹੁੰਦੇ ਨਾ ਤੇ ਹੱਥ ਚੱਕੋਗੇ ਤੁਸੀਂ?
ਹਾਂ।
ਚੱਕ ਕੇ ਦਿਖਾਓ।
ਲੈ, ਇਹ ਵੀ ਵੱਡੀ ਗੱਲ ਆ। ਹਾਂ ਓਏ, ਹੁਣ ਬੋਲ।
ਤੂੰ ਹੈ ਵੀ ਨਾ ਕਰ। ਮੈਂ ਤੈਨੂੰ ਟਕਿਆ ਲੋ।
ਆ ਮਾਂ ਨੂੰ ਹੱਥ ਲਾ ਦੇ।
ਲੈ ਕੇ ਜਾਨਾ,
ਲੈ ਜਾਓ, ਲੈ ਜਾਓ।
ਕਰਨਾ ਹੋਇਆ।
ਤੀਵੀਂ ਦਾ ਕਲਾਮ।
ਚੱਲ ਕੁੜੀਏ, ਬਥੇਰੇ ਕੱਪੜੇ ਨੇ ਆਪਾਂ।
ਚੱਲ।
ਚੱਲ।
ਚੱਲ ਭਾਈ, ਚੱਲ।
ਲੈ ਜਾਓ, ਉਹ ਖਵਾ ਲੇਂਗੇ 2-4 ਦਿਨ।
ਮਾਸਟਰ ਜੀ, ਬਹੁਤ ਹੋ ਗਿਆ।
4 ਦਿਨ, 4 ਦਿਨ ਰੋਟੀ ਨਹੀਂ ਖਵਾਈ ਜਾਣੀ ਆ।